ਸਤਿ ਸ਼੍ਰੀ ਅਕਾਲ ਪੰਜਾਬੀਓ। ਕਹਿੰਦੇ ਨੇ ਪਿਆਰ ਅੰਨ੍ਹਾ ਹੁੰਦਾ ਹੈ। ਦੂਸਰੇ ਪਾਸੇ ਇਹ ਵੀ ਕਿਹਾ ਜਾਂਦਾ ਹੈ ਕਿ ਪਿਆਰ ਤੇ ਜੰਗ ਦੇ ਵਿੱਚ ਸਭ ਕੁਝ ਜਾਇਜ਼ ਹੈ। ਪਿਆਰ ਦੀਆਂ ਬਹੁਤ ਸਾਰੀਆਂ ਮਿਸਾਲਾਂ ਮਿਲਦੀਆਂ ਨੇ। ਪਿਆਰ ਕਈ ਨੇਪਰੇ ਚੜ੍ਹ ਜਾਂਦੇ ਨੇ, ਕਈ ਅੱਧ ਵਿਚਾਲੇ ਰਹਿ ਜਾਂਦੇ ਨੇ ਅਤੇ ਕਈਆਂ ਦੇ ਪਿਆਰ ਦੀ ਨਈਆ ਅੱਧ ਵਿਚਕਾਰ ਡੁੱਬ ਜਾਂਦੀ ਹੈ। ਜੇਕਰ ਗੱਲ ਕਰੀਏ ਆਪਾਂ ਪਿਛਲੇ ਦਿਨਾਂ ਦੀ, ਪਹਿਲਾਂ ਸੁਣਦੇ ਹੁੰਦੇ ਸੀ ਬਾਹਰ ਦੇ ਦੇਸ਼ਾਂ ਦੇ ਵਿੱਚ ਕਿ ਪਿਆਰ ਨੂੰ ਲੈ ਕੇ ਹਮਲਾ ਕਰ ਦਿੱਤਾ, ਕਤਲ ਕਰ ਦਿੱਤਾ। ਆ ਮੇਰਠ ਵਾਲੀ ਜਿਹੜੀ ਘਟਨਾ ਹੋਈ ਹੈ, ਮੁਸਕਾਨ ਨੇ ਜਦੋਂ ਦਾ ਆਪਣੇ ਪਤੀ ਨੂੰ ਮਾਰ ਕੇ ਉਸਦੇ ਪੰਦਰਾਂ ਟੁਕੜੇ ਕੀਤੇ, ਬਾਅਦ ਵਿੱਚ ਡਰਮ ਦੇ ਵਿੱਚ ਸੁੱਟ ਕੇ ਉਸ ਤੋਂ ਬਾਅਦ ਸੀਮੈਂਟ ਅਤੇ ਜਿਹੜੀ ਹੈ ਉਹ ਰੇਤ ਪਾ ਦਿੱਤੀ, ਇੱਕ ਤਰ੍ਹਾਂ ਦਾ ਪਲਸਤਰ ਕਰ ਦਿੱਤਾ। ਲੱਗਦਾ ਹੈ ਕਿ ਲੋਕਾਂ ਦਾ ਪਿਆਰ ਤੋਂ ਵਿਸ਼ਵਾਸ ਹੀ ਉੱਠ ਉੱਠ ਗਿਆ ਹੈ, ਲੋਕ ਭੈਭੀਤ ਹੋ ਗਏ ਨੇ। ਮੁਸਕਾਨ, ਉਸਦੇ ਪਤੀ ਅਤੇ ਉਸਦੇ ਪ੍ਰੇਮੀ ਨੂੰ ਸੋਸ਼ਲ ਮੀਡੀਆ ਤੇ ਹਾਲੇ ਵੀ ਟਰੋਲ ਕੀਤਾ ਜਾ ਰਿਹਾ ਹੈ। ਜਿਸ ਤਰ੍ਹਾਂ ਪਿਆਰ ਦੀਆਂ ਬਹੁਤ ਸਾਰੀਆਂ ਮਿਸਾਲਾਂ ਨੇ, ਪਿਆਰ ਸੱਚਾ ਵੀ ਹੈ, ਝੂਠਾ ਵੀ ਹੈ, ਲੇਕਿਨ ਕਈ ਇਨਸਾਨ ਅਜਿਹੇ ਹੁੰਦੇ ਨੇ, ਉਹ ਕਈ ਲੋਕਾਂ ਦੇ ਸੰਪਰਕ ਦੇ ਵਿੱਚ ਆਉਂਦੇ ਨੇ, ਕਈ ਲੋਕਾਂ ਦੇ ਨਾਲ ਪਿਆਰ ਕਰਦੇ ਨੇ, ਲੇਕਿਨ ਇੱਕ ਦਿਨ ਅਜਿਹਾ ਆਉਂਦਾ ਹੈ ਕਿ ਉਹਨਾਂ ਦਾ ਪਿਆਰ ਤੋਂ ਜਿਹੜਾ ਹੈ ਭਾਈ ਵਿਸ਼ਵਾਸ ਉੱਠ ਜਾਂਦਾ ਹੈ, ਉਹ ਦਿਲੋਂ ਟੁੱਟ ਜਾਂਦੇ ਨੇ, ਉਹ ਮੈਂਟਲੀ ਤੌਰ ਤੇ ਪਰੇਸ਼ਾਨ ਹੋ ਜਾਂਦੇ ਨੇ। ਅਜਿਹੀ ਇੱਕ ਮਿਸਾਲ ਪੇਸ਼ ਕੀਤੀ ਹੈ ਇੱਕ ਭਾਰਤ ਦੇ ਨੌਜਵਾਨ ਨੇ। ਜੇ ਗੱਲ ਕਰੀਏ ਇਸ ਨੌਜਵਾਨ ਦੀ, ਇਸ ਨੌਜਵਾਨ ਨੂੰ ਸੋਸ਼ਲ ਮੀਡੀਆ ਤੇ ਟਰੋਲ ਕੀਤਾ ਜਾ ਰਿਹਾ ਹੈ, ਕੁਝ ਵੱਲੋਂ ਮਜ਼ਾਕ ਕੀਤਾ ਜਾ ਰਿਹਾ ਹੈ, ਕੁੱਲ ਕੁਝ ਲੋਕਾਂ ਵੱਲੋਂ ਇਸ ਦੀ ਪ੍ਰਸ਼ੰਸਾ ਵੀ ਕੀਤੀ ਜਾ ਰਹੀ ਹੈ, ਕਿਉਂਕਿ ਉਸ ਇਨਸਾਨ ਨੇ, ਉਸ ਲੜਕੇ ਨੇ ਬਹੁਤ ਵਧੀਆ ਤਰੀਕੇ ਨਾਲ ਲਿਖਿਆ ਹੈ। ਉਹਨਾਂ ਕਿਹਾ, ਮੈਂ ਬਹੁਤ ਸਾਰੇ ਲੋਕਾਂ ਦੇ ਟੱਚ ਵਿੱਚ ਆਇਆ, ਬਹੁਤ ਸਾਰੇ ਲੋਕਾਂ ਦੇ ਸੰਪਰਕ ਵਿੱਚ ਆਇਆ, ਲੇਕਿਨ ਮੈਨੂੰ ਹਰ ਕਦਮ ਤੇ ਪਿਆਰ ਦੇ ਵਿੱਚ ਧੋਖਾ ਮਿਲਿਆ, ਧੋਖੇ ਕੀਤੇ ਗਏ, ਮੈਂ ਵੀ ਟੌਰਚਰ ਹੋਇਆ। ਇਸ ਕਰਕੇ ਮੇਰਾ ਜਿਹੜਾ ਹੈ ਇਨਸਾਨੀਅਤ ਤੋਂ ਜਿਹੜਾ ਹੈ ਭਰੋਸਾ ਉੱਠ ਗਿਆ ਹੈ। ਫਿਰ ਉਸਨੇ, ਉਸ ਸ਼ਖਸ ਨੇ ਕੀਤਾ ਕਿ ਉਸ ਸ਼ਖਸ ਨੇ ਇੱਕ ਬੱਕਰੀ ਦੇ ਨਾਲ ਵਿਆਹ ਕਰਵਾ ਲਿਆ। ਵਿਆਹ ਹਿੰਦੂ ਤੌਰ ਤਰੀਕਿਆਂ ਦੇ ਨਾਲ ਹੋਇਆ। ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਖਬਰ ਕਰਦੇ ਕਿ ਕਿੰਨੀ ਕੁ ਸਬਰ ਖਬਰ ਸੱਚੀ ਹੈ, ਕਿੰਨੀ ਕੁ ਝੂਠੀ ਹੈ, ਲੇਕਿਨ ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਪੋਸਟਾਂ ਵਾਇਰਲ ਹੋ ਰਹੀਆਂ ਨੇ, ਜਿਸ ਤਰ੍ਹਾਂ ਉਸ ਨੌਜਵਾਨ ਅਤੇ ਉਸ ਬੱਕਰੀ ਦੀ ਵੀਡੀਓ ਜਿਹੜੀ ਹੈ ਉਹ ਪਿਕਸ, ਤਸਵੀਰਾਂ ਜਿਹੜੀਆਂ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਉਹ ਬੱਕਰੀ ਨੇ ਮੰਗਲ ਸੂਤਰ ਵੀ ਪਾਇਆ ਹੈ, ਲਾੜੇ ਨੇ ਜਿਹੜਾ ਸਿਹਰਾ ਵੀ ਬੰਨ੍ਹਿਆ ਹੈ ਤੇ ਥੱਲੇ ਲਿਖਿਆ ਹੈ "We made for each other", ਅਸੀਂ ਇੱਕ ਦੂਜੇ ਲਈ ਬਣੇ ਹਾਂ।
ਯਾਨੀ ਕਿ ਉਹ ਇਨਸਾਨ ਕਹਿੰਦਾ ਹੈ, ਉਹ ਨੌਜਵਾਨ ਕਹਿੰਦਾ ਹੈ ਕਿ ਮੈਨੂੰ ਪਿਆਰ ਦੇ ਵਿੱਚ ਹਰ ਕਦਮ ਤੇ ਧੋਖਾ ਮਿਲਿਆ, ਲੋਕਾਂ ਨੇ ਮੈਨੂੰ ਧੋਖੇ ਦਿੱਤੇ, ਇਸ ਕਰਕੇ ਮੈਂ ਜਾਨਵਰ ਯਾਨੀ ਕਿ ਬੱਕਰੀ ਦੇ ਨਾਲ ਵਿਆਹ ਕਰਾਉਣਾ ਹੀ ਸਹੀ ਸਮਝਿਆ। ਹਾਲਾਂਕਿ ਕਈ ਕਹਿ ਰਹੇ ਨੇ ਕਿ ਤੁਹਾਡੀ ਸੁਹਾਗਰਾਤ ਕਿਸ ਤਰ੍ਹਾਂ ਦੀ ਹੋਵੇਗੀ, ਤੁਹਾਡੇ ਬੱਚੇ ਕਿਸ ਤਰ੍ਹਾਂ ਦੇ ਹੋਣਗੇ। ਕਈ ਕਹਿੰਦੇ ਨੇ ਕੀਪ it up, ਕਈ ਉੱਥੇ ਮੈਸੇਜ ਲਿਖ ਰਹੇ ਨੇ ਕੈਰੀ ਔਨ। ਯਾਨੀ ਕਿ ਇਸ ਦੁਨੀਆਦਾਰੀ ਦੇ ਝਮੇਲਿਆਂ ਦੇ ਵਿੱਚੋਂ ਵੱਖ-ਵੱਖ ਵਿਲੱਖਣ ਗੱਲਾਂ ਦੇਖਣ ਨੂੰ ਮਿਲਦੀਆਂ ਨੇ, ਜੋ ਪੰਜਾਬੀਓ ਤੁਹਾਡੀ ਸੋਚ ਅਤੇ ਮੇਰੀ ਸੋਚ ਤੋਂ ਕਿਤੇ ਪਰੇ ਨੇ। ਯਾਨੀ ਕਿ ਇਸ ਤੋਂ ਪਹਿਲਾਂ ਇੱਕ I think Europe ਦਾ ਮਾਮਲਾ ਆਇਆ ਸੀ ਕਿ ਇੱਕ ਭੈਣ ਨੇ ਜਿਹੜਾ ਹੈ ਉਹ ਕੁੱਤੇ ਦੇ ਨਾਲ ਵਿਆਹ, ਉਹ ਡੌਗ ਦੇ ਨਾਲ ਵਿਆਹ ਕਰਵਾ ਲਿਆ ਸੀ, ਲੇਕਿਨ ਇੱਧਰ ਇਸ ਭਾਰਤ ਦੇ ਨੌਜਵਾਨ ਨੇ ਬੱਕਰੀ ਦੇ ਨਾਲ ਵਿਆਹ ਕਰਵਾ ਕੇ ਲਾਵਾਂ ਫੇਰੇ ਲੈ ਕੇ ਇੱਕ ਅਲੱਗ ਹੀ ਮਿਸਾਲ ਪੇਸ਼ ਕੀਤੀ ਹੈ। ਇਸ ਨੌਜਵਾਨ ਨੂੰ ਸੋਸ਼ਲ ਮੀਡੀਆ ਤੇ ਮਜ਼ਾਕੀਆ ਤਰੀਕੇ ਦੇ ਨਾਲ, ਸੈਂਸਿਟਿਵ ਤਰੀਕੇ ਦੇ ਨਾਲ, ਵਿਅੰਗਮਈ ਤਰੀਕੇ ਦੇ ਨਾਲ ਟਰੋਲ ਕੀਤਾ ਜਾ ਰਿਹਾ ਹੈ।